ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਾਰੇ ਕਿਵੇਂ ਜੇ? ਉਮੀਦ ਕਰਦੇ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੋਣਗੇ।
ਠੀਕ ਠਾਕ ਹੋਣਗੇ।
ਤੇ ਅੱਜ ਆਪਾਂ ਆਏ ਆ ਤੁਗਲਵਾਲ, ਤੇ ਤੁਗਲਵਾਲ ਮੇਰੇ ਪੇਕੇ ਆ, ਸਾਰਿਆਂ ਨੂੰ ਪਤਾ ਵਾ। ਤੇ ਦਲਜੀਤ ਮੇਰੀ ਭਰਜਾਈ ਆ, ਇਹ ਵੀ ਸਾਰਿਆਂ ਨੂੰ ਪਤਾ ਵਾ, ਭੈਣਾਂ ਤੋਂ ਵੀ ਵੱਧ ਭਰਜਾਈ ਆ।
ਠੀਕ ਆ।
ਤੇ ਆਪਾਂ ਦੋ ਵੀਡੀਓ ਬਣਾ ਲਈਆਂ ਵਾ, ਤੇ ਹੁਣ ਵੀਡੀਓ ਤੋਂ ਬਾਅਦ ਆਪਾਂ ਇੱਥੇ ਉਦਾਂ ਹੀ ਬਾਹਰ ਆਏ, ਤੁਹਾਨੂੰ ਪਤਾ ਗਰਮੀ ਬੜੀ ਆ ਤੇ ਇਸ ਟਾਈਮ ਵਧੀਆ ਲੱਗਦਾ ਬਾਹਰ ਬੂਰ ਫਿਰਨਾ ਤੁਰਨਾ। ਤੇ ਇਹਨਾਂ ਨੇ ਵੇਖੋ ਲਾਈਆਂ ਸਬਜ਼ੀਆਂ ਕਿੰਨੀਆਂ ਸੋਹਣੀਆਂ। ਦਲਜੀਤ,
ਦਲਜੀਤ
ਹਾਂਜੀ ਹਾਂਜੀ।
ਆ ਬੈਂਗਣ ਲਾਏ ਆ,
ਲੱਗਦੀਆਂ ਵਾ?
ਹਾਂਜੀ।
ਆਹ ਵੇਖੋ ਬੈਂਗਣ ਲਾਏ ਕਿੱਡੇ ਸੋਹਣੇ, ਇੱਧਰ ਲੱਗੇ ਆ, ਲੱਗਣ ਡਏ ਆ।
ਲੱਗੇ ਆ ਪਰ ਛੋਟੇ ਛੋਟੇ ਹਲੇ।
ਇੱਧਰ ਲਾਈ ਆ ਚੱਪਣ ਕੱਦੂ, ਚੱਪਣ ਕੱਦੂ ਵੀ ਹੋਣ ਡੇ ਇਹਨਾਂ ਦੇ ਬੜੇ ਸੋਹਣੇ,
ਮਿਰਚਾਂ ਵੀ ਲੱਗ ਗਈਆਂ ਜੀਵਨ,
ਮਿਰਚਾਂ ਆ ਲੱਗੀਆਂ।
ਤੇ ਮਿਰਚਾਂ ਵੀ ਲੱਗੀਆਂ ਵਾ,
ਭਿੰਡੀਆਂ ਤੇ ਮਹਾਰਾਜ ਦੀ ਕਿਰਪਾ।
ਭਿੰਡੀਆਂ।
ਤੇ ਭਿੰਡੀਆਂ ਵੀ ਇਹਨਾਂ ਦੀਆਂ ਬੜੀਆਂ ਸੋਹਣੀਆਂ ਲੱਗਣ ਡੀਆਂ ਵਾ। ਤੇ
ਇਹ ਆ ਵੀ ਗੁਜ਼ਾਰੇ ਜੋਗੀਆਂ ਹੋ ਜਾਂਦੀਆਂ, ਲੱਗੇ ਹੁਣ ਚਾਰ ਬੂਟੇ ਤੇ ਵਧੀਆ
ਹਾਂਜੀ ਹਾਂਜੀ,
ਆਪਣਾ
ਫਾਇਦਾ ਇੰਨੇ ਕੀ।
ਸਾਇਰਸ ਆ ਜਾਓ,
ਗੁਜ਼ਾਰਾ ਵਧੀਆ ਹੋਈ ਜਾਂਦਾ ਆ।
ਅਰੇ ਸਰ ਸਰ
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤੁਹਾਡਾ ਆਪਣਾ ਸਾਇਰਸ ਤੇ ਆਹ ਤੁਹਾਡਾ ਆਪਣਾ ਪੰਥ ਨਿੱਕਾ ਜਿਹਾ।
ਉਹ ਬੰਦ।
ਓਏ ਸਤਿ ਸ਼੍ਰੀ ਅਕਾਲ ਬਾ।
ਸਤਿ ਸ਼੍ਰੀ ਅਕਾਲ ਬੁਲਾਓ।
ਇੱਕ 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 ਫੇਰ ਏਦਾਂ ਕਰਕੇ, ਏਦਾਂ ਕਰਕੇ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇੱਕ ਏਦਾਂ ਕਰਕੇ ਬੁਲਾਓ ਨਾ,
ਜ਼ੋਰ
ਜ਼ੋਰ ਦੀ ਬੋਲਦੇ ਕਰੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਾਲ ਏਦਾਂ ਕਰਕੇ।
ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ।
<laughs> ਹਾਂ,
ਹਾਂ, ਇੱਦਾਂ ਫੇਰ ਕਰ। ਹਾਂ ਠੀਕ ਹੈ, ਵੈਰੀ ਗੁੱਡ।
ਇਹ ਬੜਾ ਪਿਆਰਾ ਵਾ ਹਨਾ, ਬੜੀ ਸੋਹਣੀ ਐਕਟਿੰਗ ਕਰਦਾ ਵਾ।
ਕਾਫੀ ਟਾਈਮ ਤੋਂ ਵੀਡੀਓ ਵਿੱਚ ਨਹੀਂ ਆਇਆ।
ਨਹੀਂ ਆਇਆ, ਹੁਣ ਅਗਲੀ ਵੀਡੀਓ ਸਟਾਰਟ ਕਰਨੀ, ਫਿਰ ਅਸੀਂ ਇਹਦੇ ਵਿੱਚ ਲਿਆ ਕਰਾਂਗੇ ਸਾਰੀ ਵੀਡੀਓ ਦੇ ਵਿੱਚ ਹਨਾ।
ਹਾਂ
ਤੇ ਬਾਕੀ ਸਾਰੇ ਭੈਣ ਭਰਾ ਪੁੱਛਦੇ ਸੀਗੇ ਕਿ ਦਲਜੀਤ ਨੇ ਸੱਚੀ ਮੁੱਚੀ ਨਰਸਿੰਗ ਕੀਤੀ ਆ, ਤੇ ਮੈਂ ਦੱਸਣਾ ਚਾਹੁੰਦੀ ਆਪਣੇ ਭੈਣ ਭਰਾਵਾਂ ਨੂੰ ਕਿ ਹਾਂਜੀ, ਸੱਚੀ ਮੁੱਚੀ ਦਲਜੀਤ ਨੇ ਨਰਸਿੰਗ ਕੀਤੀ ਆ।
ਹਾਂਜੀ,
ਤੇ ਦਲਜੀਤ ਹੁਣ ਆਪ ਦੱਸੂਗੀ ਵੀ ਕਿੱਥੋਂ ਕੀਤੀ ਨਰਸਿੰਗ।
ਮੈਂ ਜੀ ਐਨ ਐਮ ਕੀਤੀ ਆ ਸ਼੍ਰੀ ਗੁਰੂ ਰਾਮਦਾਸ ਅੰਮ੍ਰਿਤਸਰ ਕਾਲਜ ਤੋਂ।
ਤੇ ਇਹ ਆ ਕਿ ਜੌਬ ਤੁਹਾਨੂੰ ਪਤਾ ਵੀ ਜੌਬ ਮਿਲਦੀ ਨੀ ਗੀ, ਭਾਵੇਂ ਜਿੱਦਾਂ ਮਰਜ਼ੀ ਆ।
ਕੀਤੀ ਸੀ ਇੱਕ ਦੋ ਜਗ੍ਹਾ ਤੇ, ਪਰ ਪੇ ਸਕੇਲ ਇੰਨਾ ਵਧੀਆ ਨਹੀਂ ਹੈਗਾ, ਮਤਲਬ ਕਿ ਪੰਜ ਛੇ ਹਜ਼ਾਰ ਹੀ ਦਿੰਦੇ ਆ ਤੇ ਤੁਹਾਨੂੰ ਪਤਾ ਉਹਦੇ ਨਾਲ ਇੰਨਾ ਕੁਛ ਨਹੀਂ ਚੱਲਦਾ ਹੈਗਾ।
ਨਹੀਂ ਚੱਲਦਾ ਜੀ।
ਹਾਂ, ਨਹੀਂ ਚੱਲਦਾ।
ਜੇ ਆਪਾਂ ਦੂਰ ਕਰੀਏ ਰਾਮਦੀਪ ਸਾਰਾ ਜਲੰਧਰ, ਇੱਥੇ ਚੌਦਾਂ ਪੰਦਰਾਂ ਹਜ਼ਾਰ ਦਿੰਦੇ ਆ, ਪਰ ਰੋਜ਼ ਆਉਣਾ ਜਾਣਾ ਮੁਸ਼ਕਿਲ ਹੋ ਜਾਂਦਾ,
ਹਾਂ,
ਆਹੋ ਇਹ ਤੇ ਗੱਲ ਹੈਗੀ।
ਸਹੀ ਗੱਲ ਵਾ।
ਜਾਂ ਫਿਰ ਹੋਸਟਲ 'ਚ ਰਹਿਣਾ ਪੈਂਦਾ ਹੈ।
ਹਾਂ, ਤੇ ਤੁਹਾਨੂੰ ਪਤਾ ਹੀ ਆ ਵੀ ਹੋਸਟਲ ਵਿੱਚ ਰਵੇ ਤੇ ਫਿਰ ਬੱਚੇ ਦਾ ਬੜਾ ਔਖਾ ਹੋ ਜਾਂਦਾ ਵਾ।
ਹੂੰ ਹੂੰ ਹੂੰ।
ਤੇ ਪੰਥ ਜਿਹੜਾ ਉਹ ਤੇ ਇੱਕ ਮਿੰਟ ਨੀ ਦਲਜੀਤ ਤੋਂ ਬਿਨਾਂ ਰਹਿੰਦਾ।
ਆਹ ਨਿੱਕਾ ਨਾ ਬਹੁਤਾ ਜੇ
ਤੇ ਹਾਂ ਤੁਹਾਨੂੰ ਹਾਂ
ਫਿਰ ਇਹਨੂੰ ਸਕੂਲ ਵੀ ਭੇਜਣਾ ਹੁੰਦਾ ਆ।
ਫਿਰ ਫਿਰ
ਸਕੂਲ ਵੀ ਭੇਜਣਾ ਹੁੰਦਾ, ਇਹ ਕਰਕੇ ਦਲਜੀਤ ਨੇ ਜੌਬ ਨਹੀਂ ਕੀਤੀ ਕੋਈ ਵੀ। ਤੇ ਹਾਂ, ਜਦੋਂ ਪੰਥ ਨਹੀਂ ਹੋਇਆ ਉਦੋਂ ਕੀਤੀ ਇਹਨੇ ਥੋੜਾ ਚਿਰ ਬਟਾਲੇ ਹਨਾ।
ਪਹਿਲਾਂ ਕੀਤੀ ਸੀ ਜਦੋਂ ਪੰਥ ਨਹੀਂ ਹੋਇਆ, ਉਦੋਂ ਮੈਂ ਕੀਤੀ ਇੱਕ ਦੋ ਜਗ੍ਹਾ ਤੇ, ਪਰ ਉਹ ਇੰਨਾ ਵਧੀਆ ਪੇ ਸਕੇਲ ਨਹੀਂ, ਪੰਜ ਛੇ ਹਜ਼ਾਰ ਰੁਪਇਆ ਦਿੰਦੇ ਸੀਗੇ।
ਹਾਂ, ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਪੰਜ ਛੇ ਹਜ਼ਾਰ ਰੁਪਇਆ ਕੀ ਹੁੰਦਾ ਵਾ, ਕੁਛ ਵੀ ਨਹੀਂ ਅੱਜ ਕੱਲ੍ਹ।
ਇਹਨਾਂ ਦੇ ਹੁਣ ਮੰਨ ਲਓ ਜੇ ਬੰਦਾ ਬਟਾਲੇ ਵੀ ਹੋਵੇ ਜਾਂ ਅੰਮ੍ਰਿਤਸਰ ਹੋਵੇ ਤੇ ਇਹਨਾਂ ਦੇ ਕਿਰਾਏ ਤੋਂ ਉਹ ਤੋਂ ਵੱਧ ਦੇ ਕਿਰਾਇਆ ਲੱਗ ਜਾਂਦਾ ਹਨਾ।
ਹਾਂਜੀ।
ਹਾਂ, ਤੇ
ਉਹ ਵੀ ਭਾਜੀ ਫਿਰ ਉਹ ਕਹਿੰਦੇ ਕਿ ਦੋ ਤਿੰਨ ਸਾਲ ਦੀ ਮਤਲਬ ਕੱ- ਲੱਗੇ ਰਹੋ ਇੱਥੇ, ਫੇਰ ਹੀ ਉਹ ਸਾਨੂੰ ਐਕਸਪੀਰੀਅੰਸ ਦਿੰਦੇ ਆ, ਉਸ ਤੋਂ ਪਹਿਲਾਂ ਐਕਸਪੀਰੀਅੰਸ ਵੀ ਨਹੀਂ ਦਿੰਦੇ।
ਹਾਂਜੀ ਹਾਂਜੀ ਹਾਂਜੀ। ਹਾਂ।
ਤੇ ਹਾਂ, ਤੇ ਇਹ ਆ ਵੀ ਚਲੋ ਅੱਗੋਂ ਵੇਖੋ ਮਾਲਕ ਦੀ ਮਰਜ਼ੀ ਹੋਊਗੀ ਤੇ।
ਇੱਥੋਂ ਦੇ ਐਕਸਪੀਰੀਅੰਸ ਇੰਨੇ ਬੈਨੀਫਿਟ ਨਹੀਂ ਕਰਦੇ ਵੀ ਕਿਉਂਕਿ ਇਹ ਜਿਹੜੀ ਪੇ ਆ ਸਾਡੇ ਅਕਾਊਂਟ 'ਚ ਨਹੀਂ ਪਾਉਂਦੇ ਹੈਗੇ।
ਅੱਛਾ ਅੱਛਾ।
ਉਹਦਾ ਸਾਨੂੰ ਇੰਨਾ ਫਾਇਦਾ ਨਹੀਂ ਹੁੰਦਾ, ਜਿਹੜੀ ਅਕਾਊਂਟ 'ਚ ਆਉਂਦੀ ਆ ਉਹਦਾ ਸਾਨੂੰ ਫਾਇਦਾ ਹੋ ਜਾਂਦਾ।
ਹਾਂ, ਇਹ ਤੇ ਗੱਲ ਹੈਗੀ ਆ।
ਜਿੱਦਾਂ ਆਪਾਂ ਐਸ ਟੀ ਆਰ ਹੋਰ ਕਿ- ਹੋਰ ਕਿਤੇ ਕਰਦੇ, ਐਸ ਟੀ ਆਰ ਡੀ ਜਾਂ ਅੰਮ੍ਰਿਤਸਰ, ਤੇ ਉੱਥੇ ਸਾਨੂੰ ਇਹ ਫਾਇਦਾ ਹੁੰਦਾ ਵੀ ਉਹ ਕਰ ਦਿੰਦੇ ਆ ਵੀ ਸਾਨੂੰ ਆਪਣਾ ਫੈਮਿਲੀ ਟ੍ਰੀਟਮੈਂਟ ਫ੍ਰੀ ਹੋ ਜਾਂਦਾ।
ਹਾਂ। ਹੂੰ ਹੂੰ ਹੂੰ।
ਹੂੰ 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 ਹੂੰ।
ਹਾਂ, ਸਹੀ ਗੱਲ ਆ। ਤੇ ਬਾਕੀ ਕਿਸਮਤ ਦੀ ਗੱਲ ਹੁੰਦੀ ਆ ਵੀ ਜੇ ਕਿਸਮਤ ਵਿੱਚ ਜੌਬ ਹੋਊਗੀ ਸਰਕਾਰੀ ਤੇ ਮਿਲ ਜੂਗੀ,
ਮਿਲ
ਨਹੀਂ
ਹਨਾ, ਤੇ ਨਹੀਂ ਤੇ ਮੈਂ ਵੀ
ਮਿਲਦੀ ਵੀ ਹੈਗੀ ਅਨੰਦਪੁਰ ਸਾਹਿਬ ਰੇ।
ਹਾਂਜੀ, ਕਿਹਾ ਸੀ ਕਿ
ਆਨੰਦਪੁਰ ਸਾਹਿਬ ਮਿਲਦੀ ਆ,
ਹਾਂ,
ਪਰ ਆਪਾਂ ਫਿਰ ਇੰਨੀ ਦੂਰ ਨਹੀਂ ਗਏ।
ਪਰ ਇਹ ਵੀ ਦੂਰ ਬੜੀ ਆਨੰਦਪੁਰ ਸਾਹਿਬ, ਫਿਰ ਬੱਚੇ ਦਾ ਵੀ ਔਖਾ ਹੋ ਜਾਂਦਾ, ਤਾਂ ਕਰਕੇ ਨਹੀਂ ਗਈ।
ਦੂਰ ਬੜੀ ਆ, ਹਾਂ ਔਖਾ ਹੋ ਜਾਂਦਾ ਫਿਰ ਏਡੀ ਦੂਰੋਂ, ਜਾਂ ਤੇ ਬੰਦਾ ਫਿਰ ਉੱਥੇ ਰਵੇ ਫਿਰ ਵਾ ਹਨਾ।
ਨਰਸਿੰਗ ਦਾ ਸਕੋਪ ਜ਼ਿਆਦਾ ਬਾਹਰ ਹੀ ਆ, ਬਾਹਰਲੀਆਂ
ਹਾਂਜੀ ਹਾਂਜੀ।
ਬਾਹਰ ਹੀ ਆ।
ਕੰਟਰੀਆਂ 'ਚ ਹੀ ਆ,
ਹਾਂ ਹਾਂ।
ਹਾਂ,
ਉੱਥੇ ਇਹਦਾ ਬੈਨੀਫਿਟ ਹੈਗਾ ਜ਼ਿਆਦਾ।
ਹੂੰ।
ਚੱਲ ਕੋਈ ਨਹੀਂ, ਮਹਾਰਾਜ ਨੇ ਚਾਹਿਆ ਤੇਰੀ ਸ਼ਾਇਦ ਗੱਲ ਉਧਰ ਦੀ ਬਣ ਜੇ।
ਉਹ ਤੇ ਵੇਖੋ।
ਹਾਂ, ਬਾਹਰ ਹੀ ਗੱਲ ਬਣ ਜੇ।
ਇਹ ਗੱਲ ਆ ਵੀ ਸਭ ਤੋਂ ਵੱਡੀ ਗੱਲ ਨੀਤ ਨੂੰ ਮੁਰਾਦਾਂ ਲੱਗਦੀਆਂ ਵਾ।
ਹਾਂ, ਮੇਰਾ
ਇਹ
ਹਾਂਜੀ ਹਾਂਜੀ।
ਮਨ ਹੈਗਾ ਵਾ ਪਰ ਗੁਸ਼ਰਨ ਦਾ ਮਨ ਨਹੀਂ ਹੈਗਾ,
ਚਲੋ ਕੋਈ ਨਹੀਂ,
ਹਾਂ, ਸਾਡਾ
ਉਹ ਨਹੀਂ ਮੰਨਦੇ।
ਤੇ ਤੁਹਾਡਾ ਤੇ ਕਾਰੋਬਾਰ
ਸਨੀ ਨਹੀਂ ਚਾਹੁੰਦਾ ਬਾਹਰ
ਮਾਮੂ ਦਾ
ਇੱਥੇ ਬੜਾ ਵਧੀਆ।
ਜਾਣਾ।
ਮਨ ਮਾਸਾ ਨੀ ਹੈਗਾ ਵੀ ਮੈਂ ਬਾਹਰ ਜਾਵਾਂ, ਵੀ ਇੱਕ ਪਰਸੈਂਟ ਵੀ ਕਿਤੇ ਮਨ ਚ ਨਹੀਂ ਹੁੰਦੀ ਮੈਂ ਕਿਤੇ ਚੱਲ ਜਾਂ ਬਾਹਰ।
ਹੂੰ।
ਉਹ ਮਨ ਹੀ ਨਹੀਂ ਕਰਦਾ ਬਾਹਰ ਵਾਲੇ ਪਾਸੇ ਨੂੰ ਤੇ।
ਉਹ ਕਹਿੰਦਾ ਮੈਨੂੰ ਇੱਥੇ ਵਧੀਆ ਲੱਗਦਾ, ਮੈਂ ਆਪਣਾ ਛੱਡ ਕੇ ਨਹੀਂ ਜਾਣਾ ਪੰਜਾਬ, ਮੈਨੂੰ ਆਪਣਾ ਪੰਜਾਬ ਸਭ ਤੋਂ ਸੋਹਣਾ ਲੱਗਦਾ।
ਆਹ ਪਨੀਰੀਆਂ ਬੀਜੀਆਂ, ਇੱਕ ਦੋ ਚਾਰ ਵੈਰਾਈਟੀਆਂ ਬੀਜੀਆਂ ਨੇ। ਆਹ ਵੇਖ ਲਓ, ਵੇਖੋ ਇੱਧਰ ਬੀਜੀ ਆ, ਰਹੋ ਪਰੇ ਉਹ ਆ, ਉਹ ਕਹਿੰਦਾ ਬਾਸਮਤੀ ਇਧਰ ਪਤਾ ਨਹੀਂ ਪਰਪਲ ਆ ਕੀ।
ਆਹ ਵੇਖੋ।
ਬਾਕੀ ਇਹ ਆ ਵੀ ਅੱਜ ਕੱਲ ਸਾਰੇ ਬਾਹਰ ਬਿਨਾਂ ਸਰਦਾ ਵੀ ਨਹੀਂ ਜੀ ਕਿਸੇ ਦਾ,
ਹਾਂ, ਇਹ ਤੇ ਗੱਲ ਹੈਗੀ ਆ।
ਕਿਉਂਕਿ ਜੇ ਸਾਨੂੰ ਇੱਥੇ ਜੋਬ ਮਿਲ ਜੇ ਤੇ
ਜਦੋਂ ਕੋਈ ਲੋਕੀ ਵਹਿੰਦੇ ਆ।
ਹੂੰ
ਹੂੰ।
ਲੋਕੀ ਬਾਹਰ ਕਿਉਂ ਜਾਣ? ਇੱਥੇ
ਹੂੰ।
ਹੁਣ ਗੱਲ ਦੱਸਾਂ ਬਹੁ
ਜੋਬ ਮਿਲਦੀ ਨਹੀਂ, ਉਹੋ ਜਿਹਾ ਪੇ ਸਕੇਲ ਦਿੰਦੇ ਨਹੀਂ ਆ।
ਇੱਥੇ
ਦਿੰਦੇ ਨੀ ਆ।
ਕੀ ਆ, ਹੁਣ ਜਿੱਦਾਂ ਤੁਹਾਡੇ ਕੋਲ ਇੱਥੇ ਜ਼ਮੀਨ ਆ ਨਾ,
ਓਪਰਚੁਨਿਟੀਆਂ ਬਹੁਤ ਘੱਟ ਹੁੰਦੀਆਂ।
ਹੂੰ ਹੂੰ
ਹੁਣ ਆਪਾਂ ਨਰਸਿੰਗ ਕੀਤੀ ਆ,
ਤੁਹਾਡੇ ਕੋਲ ਇੱਥੇ ਜ਼ਮੀਨ ਆ।
ਹੂੰ।
ਲੱਖਾਂ ਦਾ ਪੈਸੇ ਲਾਏ ਆ,
ਹਾਂ,
ਹਾਂ,
ਤੇ ਮਿਲਦੇ ਆ ਕੀ ਹਜ਼ਾਰਾਂ ਨੂੰ।
ਹਜ਼ਾਰਾਂ ਨਾਲ।
ਹਜ਼ਾਰਾਂ ਨਾਲ, ਉਹ ਤੇ ਗੱਲ ਆ ਨਾ।
ਉਹੀ ਗੱਲ ਆ ਨਾ, ਜਾਂ ਤੇ ਉਸ ਚੀਜ਼ ਦਾ ਮਿਹਨਤ ਦਾ ਮੁੱਲ ਮਿਲ ਜੇ ਤੇ ਫਿਰ ਕਰਨ ਦਾ ਫਾਇਦਾ ਹੁੰਦਾ ਵਾ।
ਹਮ। ਫਾਇਦਾ
ਘੱਟੋ ਘੱਟ ਵੀ ਰੁਪਈਆ ਪੰਦਰਾਂ ਸੋਲਾਂ ਹਜ਼ਾਰ ਚਾਹੀਦਾ ਘੱਟੋ ਘੱਟ ਵੀ, ਮਤਲਬ ਹਾਂ ਇੰਨੇ
ਤੇ ਚਲੋ ਇੰਨੇ ਕੁ ਮੰਨ ਕੇ ਚੱਲੋ।
ਸਟਾਰਟਿੰਗ ਰੇਟ ਇੰਨੇ ਹੋਣਾ।
ਸਟਾਰਟਿੰਗ ਇੰਨਾ ਕੁ ਤਾਂ ਚਾਹੀਦਾ ਨਾ।
ਵਧੀਆ ਹੋਸਪਿਟਲ 'ਚ ਭਾਜੀ ਦਿੰਦੇ ਵੀ ਆ, ਜਿੱਦਾਂ ਉੱਥੇ ਦਿੰਦੇ ਆ ਚੌਦਾਂ ਪੰਦਰਾਂ ਹਜ਼ਾਰ।
ਚਲੋ ਉਸ ਤੋਂ ਬਾਅਦ ਮੁੜ ਕੇ ਪੱਚੀ ਤੀਹ ਹਜ਼ਾਰ ਦੇ ਲਾਗੇ ਚਲੋ ਫਿਰ। ਹਾਂਜੀ ਹਾਂਜੀ।
ਹਾਂ
ਉੱਥੇ ਸਾਨੂੰ ਇਹ ਫਾਇਦਾ ਹੁੰਦਾ ਕਿ ਸਾਡਾ ਮਤਲਬ ਕਿ ਅਹ, ਸਾਨੂੰ ਸਾਡੇ ਫੈਮਿਲੀ ਮੈਂਬਰਸ ਨੂੰ ਫ੍ਰੀ ਟਰੀਟਮੈਂਟ ਕਰਦੇ ਆ, ਵੀ ਉਹਨਾਂ
ਹਾਂ
ਹਾਂ ਹਾਂ ਹਾਂ, ਕੋਈ ਨਾ ਕੋਈ ਬੈਨੀਫਿਟ ਹੋਵੇ।
ਦਾ ਕੋਈ ਪੈਸਾ ਨਹੀਂ ਲੈਂਦੇ ਹੈਗੇ। ਜਿੱਦਾਂ ਆਪਾਂ ਲੋਕਲ ਲੱਗਦੇ, ਉੱਥੇ ਸਾਨੂੰ ਕੋਈ ਬੈਨੀਫਿਟ ਨਹੀਂ ਦਿੰਦੇ ਹੈਗੇ
ਹਾਂ ਹਾਂ, ਉਹੀ ਗੱਲ ਵਾ ਨਾ। ਤੇ
ਤੇ ਕੰਮ ਉਹ ਜ਼ਿਆਦਾ ਲੈਂਦੇ।
ਕੰਮ ਜ਼ਿਆਦਾ ਲੈਂਦੇ ਆ,
ਕੰਮ ਜ਼ਿਆਦਾ ਲੈਂਦੇ ਆ, ਤਾਂ ਹੀ ਤੇ ਫਿਰ ਬੱਚੇ ਸਾਰੇ ਜਿਹੜੇ ਉਹ ਬਾਹਰ ਮੂੰਹ ਚੁੱਕਦੇ ਆ ਵੀ ਅਸੀਂ ਬਾਹਰ ਜਾਣਾ ਵਾ। ਤੇ ਜੇ ਇੱਥੇ ਸਰਕਾਰਾਂ ਵਧੀਆ ਜੋਬ ਦੇਣ ਬੱਚਿਆਂ ਨੂੰ ਤੇ ਫਿਰ ਲੋੜ ਹੀ ਕੋਈ ਨੀ ਗੀ ਬਾਹਰ ਜਾਣ ਦੀ।
ਜਿੱਦਾਂ ਵੱਡੇ ਹੋਸਪਿਟਲਾਂ 'ਚ ਆ ਵੀ ਸਾਡੀ ਜਿੱਦਾਂ ਮੋਰਨਿੰਗ ਹੋ ਜਾਂਦੀ ਆ ਵੀ ਇੱਕ ਅੱਠ ਤੋਂ ਦੋ, ਇੱਥੇ ਹੁੰਦਾ ਜਿੱਦਾਂ ਲੋਕਲ ਬਟਾਲੇ ਇੱਧਰ ਕਿਤੇ ਲੱਗਦੀ, ਇੱਥੇ ਇੱਥੇ ਅੱਠ ਤੋਂ ਪੰਜ ਵਜੇ ਤੱਕ ਕਰਾਉਂਦੇ ਸਾਰਾ ਦਿਨ।
ਹਾਂ ਹਾਂ। ਹੂੰ, ਸਾਰਾ ਦਿਨ ਮਤਲਬ ਉੱਥੇ ਰਹਿਣਾ।
ਸਾਰਾ ਦਿਨ ਮਤਲਬ।
ਉਹੀ ਗੱਲ ਆ ਨਾ, ਔਖਾ ਹੋ ਜਾਂਦਾ ਫਿਰ ਬਹੁਤ ਜ਼ਿਆਦਾ।
ਆਹੋ, ਇੰਨਾ ਟਾਈਮ ਫਿਰ ਬੱਚੇ ਤੋਂ ਪਿਛਾਂਹ ਹੋ ਕੇ ਨਹੀਂ ਰਿਹਾ ਜਾਂਦਾ ਕਿ ਨਾਲੇ
ਅਨਮੈਰਿਡ ਵਾਸਤੇ ਤੇ ਚਲੋ ਫਿਰ ਵੀ ਵਧੀਆ ਵਾ।
ਭਾਜੀ ਟਾਈਮ ਲਾਉਣਾ ਕੋਈ ਮਾੜਾ ਨਹੀਂ ਹੈ, ਚਲੋ ਬੰਦਾ ਵੱਧ ਵੀ ਲਾ ਲੇ ਪਰ ਪੈਸੇ ਵੀ ਓਨੇ ਦੇਣ
ਹਾਂ ਹਾਂ ਹਾਂ।
ਆ ਪੈਸੇ ਵੀ ਉਹਨਾਂ ਵੀ ਓਵਰ ਟਾਈਮ ਜਾਂ ਕੁਛ ਨਾ ਕੁਛ ਮਿਲੇ ਫੇਰ ਵਾ ਨਾ।
ਫੇਰ ਹੀ ਫਾਇਦਾ ਆ।
ਸਹੀ ਗੱਲ ਆ।
ਹਾਂ
ਪਰ ਫਾਇਦਾ ਸਰਕਾਰੀ ਨੌਕਰੀ 'ਚ ਆ, ਪ੍ਰਾਈਵੇਟ 'ਚ ਫਾਇਦਾ ਨਹੀਂ ਕੋਈ।
ਤੇ ਪ੍ਰਾਈਵੇਟ 'ਚ ਫਾਇਦਾ ਨਹੀਂ ਹੈਗਾ।
ਪ੍ਰਾਈਵੇਟ 'ਚ ਕੰਮ ਜ਼ਿਆਦਾ ਤੇ ਸਿਰ ਖਪਾਈ ਬਹੁਤ ਜ਼ਿਆਦੀ ਆ।
ਇਹ ਗੱਲ ਹੈਗੀ ਆ ਵੀ ਹੁਣ ਜਿਹੜਾ ਬੰਦਾ ਬਿਲਕੁਲ ਹੀ ਘਰ ਬੈਠਾ ਤੇ ਉਹਦੇ ਵਾਸਤੇ ਉਹ ਵੀ ਚੰਗਾ ਜੇ ਪੰਜ ਸੱਤ ਹਜ਼ਾਰ ਰੁਪਈਆ ਮਿਲ ਜੇ, ਜਿਹਨੂੰ ਬਿਲਕੁਲ ਲਾਗੂ ਉੱਠ ਕੇ ਲਾਗੇ ਜਾਣਾ
ਹੂੰ।
ਪਰ ਫਿਰ
ਵਾ।
ਹਾਂ, ਉਹ ਵੀ ਲਾਗੇ ਵਾਲਿਆਂ ਨੂੰ
ਆਪਣੇ ਮਨ 'ਚ ਇਹ ਹੁੰਦਾ ਵੀ ਜੇ ਅਸੀਂ ਕੋ- ਇੰਨਾ ਪੜ੍ਹੇ ਆ, ਕੁਛ ਕੀਤਾ ਆ, ਤਾਂ ਆਪਾਂ ਕੁਛ ਕਰੀਏ, ਆਪਣੇ ਪੈਰਾਂ ਤੇ
ਕਰੀਏ, ਹਾਂ,
ਹਾਂ,
ਸਟੈਂਡ ਹੋਈਏ, ਇਹ ਚੀਜ਼ ਹੋ
ਸਟੈਂਡ ਹੋਈਏ।
ਸਟੈਂਡ ਹੋਈ, ਵਾਕਿਆ ਸਹੀ ਗੱਲ,
ਜਾਂਦੀ
ਪਰ ਇਹ ਆ ਵੀ ਇਹ ਚੀਜ਼ਾਂ ਦਾ ਮੁੱਲ ਬਾਹਰ ਪੈਂਦਾ ਵਾ,
ਵੀ ਘਰਦਿਆਂ ਨੇ ਪੈਸੇ
ਹੂੰ।
ਇੱਥੇ ਨਹੀਂ।
ਲਾਏ ਆ ਤੇ
ਇੱਥੇ ਹੈ ਨਹੀਂ ਮੁੱਲ ਇਹਨਾਂ ਚੀਜ਼ਾਂ ਦਾ।
ਸਹੀ ਗੱਲ।
ਤੇ ਇੱਥੇ ਰਹਿ ਵੀ ਕੋਈ ਨਹੀਂ ਗਿਆ ਹੁਣ ਤੇ, ਸਾਰੇ ਜਣੇ ਬਾਹਰ ਨੂੰ ਭੱਜਦੇ।
ਹਾਂ, ਉਹੀ ਆ ਨਾ, ਬੱਚੇ ਉਸੇ ਟਾਈਮ ਸੋਚ ਲੈਂਦੇ ਵੀ ਅਸੀਂ ਬਾਹਰ ਜਾਣਾ ਵਾ ਤੇ ਚਲੋ ਇੱਥੇ ਮਤਲਬ ਜੇ।
ਹੁਣ ਮੈਂ ਪਲੱਸ ਟੂ ਕਰ ਲਈ ਆ, ਅੱਗੇ ਹੁਣ ਸਮਝ ਨਹੀਂ ਕੋਈ ਏਡੀ ਆਉਂਦੀ ਵੀ ਕੀ ਇੱਥੇ ਬੰਦਾ ਕਰੇ।
ਹਾਂ ਹਾਂ, ਕੋਚਿੰਗ ਲੈਣ ਡਿਆ ਵਾ ਇਹ, ਤੁਹਾਨੂੰ ਅੱਗੇ ਵੀ ਦੱਸਿਆ ਸੀ ਮੈਂ।
ਵੀ ਜੇ ਕੋਈ ਵੀ ਜੇ ਕੋਈ ਜੋਬ
ਚਲੋ ਗੱਲ ਇਹ ਆ ਵੀ ਜਿੱਥੇ ਵੀ ਕਿਤੇ ਚਲੋ ਮਹਾਰਾਜ ਨੇ ਚਾਹਿਆ ਤਾਂ ਅਸੀਂ ਵੇਖ ਲੈਣਾ, ਜਾਂ ਇੱਥੇ ਕਿਤੇ ਗੱਲ ਬਣੀ ਇਹ ਵੀ ਠੀਕ ਹੈ, ਜੇ ਇੱਧਰ ਦੇ ਕਿਤੇ।
ਅਸੀਂ ਤੇ ਇਹ ਚਾਹੁੰਦੇ ਆ।
ਬਾਕੀ ਜਿੱਥੇ ਜਿਹਦਾ ਦਾਣਾ
ਹੂੰ,
ਹਾਂ, ਉਹਦਾ
ਪਾਣੀ ਉਹਨੇ ਉੱਥੇ ਪਹੁੰਚ ਹੀ ਜਾਣਾ।
ਬਿਲਕੁਲ ਬਿਲਕੁਲ, ਬਾਕੀ ਗੱਲ ਆ।
ਸਾਡੀ ਨਾ ਜਿਹੜੀ ਦਿਲ ਦੀ ਇੱਛਾ ਇਹ ਆ ਕਿ ਸਾਇਰਸ ਨੂੰ ਇੱਥੇ ਹੀ ਜੌਬ ਮਿਲੇ, ਇਹ ਇੱਥੇ ਰਵੇ ਤੇ ਇੱਥੇ ਰਹਿ ਕੇ ਜੌਬ ਕਰੇ।
ਹਾਂ ਹਾਂ,
ਚੱਲ ਪਰਮਾਤਮਾ ਕਰੇ ਸੱਚੇ ਪਾਤਸ਼ਾਹ ਵੀ ਇਹਨੂੰ ਇੱਥੇ ਜੌਬ ਮਿਲ ਜੇ, ਜਿਹੜਾ ਮਨ ਵਾ ਇੱਥੇ ਰਹਿਣ ਦਾ ਹਨਾ।
ਸਹੀ ਗੱਲ ਆ। ਸਾਨੂੰ ਐਡਾ ਕੋਈ ਬਾਹਰ ਘਲਾਉਂਦਾ ਕੋਈ ਹੈ ਨੀ ਗਾ ਚਾਅ।
ਹਾਂਜੀ, ਬਾਹਰ ਜਾ ਕੇ ਫਿਰ।
ਇੱਥੇ ਇਹ ਆ ਵੀ ਪੁਲਿਸ ਪਾਸ ਦੀ ਨੌਕਰੀ ਮਿਲ ਜੇ
ਹੂੰ।
ਚਲੋ ਕਿਸ ਤਰ੍ਹਾਂ ਵੀ ਹੋਰ ਵੀ ਕੋਈ
ਤੇ ਵਧੀਆ ਵਾ,
ਤੇ ਬਾਹਰ ਦਾ ਇਹ ਨੇ ਬੱਚਾ
ਮਹਿਕਮੇ 'ਚ ਮਿਲ ਜੇ।
ਹੋਰ ਕੋਈ।
ਬਾਹਰ ਗਿਆ ਫਿਰ ਚਾਰ ਪੰਜ ਸਾਲ ਤੇ ਐਵੇਂ ਲੰਘ ਜਾਂਦੇ ਆ, ਤੇ ਮਾਂ ਪਿਓ ਜਿਹੜੇ ਆ ਵਿਚਾਰੇ ਵੇਂਦੇ ਰਹਿੰਦੇ ਆ ਮੂੰਹ ਅੱਡ ਕੇ ਕਦੋਂ ਆਉਣਾ।
ਹੂੰ ਤੇ ਬਾਹਰ ਕਿਹੜਾ ਹੁਣ ਕੋ ਹੈਗਾ ਵਾ, ਬਾਹਰ ਵੀ
ਹੂੰ।
ਉਹੀ ਆ ਨਾ।
ਹੁਣ ਬਸ ਟੱਕਰਾਂ ਹੀ ਰਹਿ ਗਈਆਂ ਵਾ।
ਹਾਂ।
ਉਹ ਚੱਲ ਯਾਰ ਇੱਕ ਗੱਲ ਵਾ, ਲੋਕੀ ਦੱਸਾਂ ਕੀ ਮਾਂ ਪਿਓ ਸੋਚਦਾ ਵਾ ਵੀ ਜਿਹੜਾ ਧੀ ਪੁੱਤ ਬਾਹਰ ਚਲ ਗਿਆ, ਚੱਲ ਇੱਥੇ ਦੁਨੀਆ ਵੀ ਨੀ ਗੀ ਚੰਗੀ ਜੀਵਨ ਹਨਾ।
ਹੂੰ। ਹੂੰ। ਇੱਥੇ ਲੋਕੀ ਮਿਹਣੇ ਮਾਰਨ ਡੈ ਪੈਂਦੇ ਆ, ਲੈ ਇੰਨੇ ਸਾਲ ਹੋ ਗਏ ਮੁੰਡੇ ਨੇ ਪਲੱਸ ਟੂ ਕਰ ਲਈ ਆ।
ਲੋਕੀ ਮਿਹਣੇ ਮਾਰਨ ਲੱਗ ਪੈਂਦੇ ਆ, ਮੁੰਡਾ ਇੱਥੇ ਹੀ ਆ, ਉਹ ਕੀ ਕਰਦਾ ਵਾ, ਰਿਸ਼ਤੇਦਾਰ ਵੀ ਕਹਿਣ ਲੱਗ ਪੈਂਦੇ ਆ, ਲੈ ਉਹ ਪੈਸੇ ਨੀ ਨਾ ਭਰਦੇ ਤਾਂ ਹੀ ਨਹੀਂ ਗਿਆ, ਐਉਂ ਆ ਨਾ ਤਾਂ ਹੀ ਨਹੀਂ ਗਿਆ।
ਹਾਂ। ਹਾਂ।
ਉਹ ਤੁਹਾਨੂੰ ਪਤਾ ਵਾ ਕਿਹਦਾ ਮੂੰਹ ਫੜ ਲੈਣਾ, ਲੋਕੀ ਗੱਲਾਂ ਕਰਨ ਵਾਲੇ ਕਰੀ ਜਾਂਦੇ ਆ।
ਹੂੰ ਹੂੰ ਹੂੰ।
ਤੇ ਪਰ ਜਿਹਨੇ ਜੰਮੇ ਪਲੇ ਹੁੰਦੇ ਆ, ਦੁੱਖ ਤੇ ਉਹਨੂੰ ਵੀ ਬਥੇਰਾ ਹੁੰਦਾ ਵਾ, ਉਹਦੇ ਵੀ ਜਿੰਨੇ ਚਿਰ ਕਿਤੇ ਹੱਥ ਨਹੀਂ ਅੜਦਾ, ਉਹ ਵੀ ਬੰਦਾ ਕਿਤਨਾ ਕਿਤੇ ਜਹਾਜ਼ ਤੇ ਕਿਹਨੂੰ ਭਾਲ ਕੇ ਕਿਤਨਾ ਘਲਾ ਦੇ ਕਿਸੇ ਤੇ ਨਾਲ
ਚਲੋ ਠੀਕ ਆ ਫਿਰ।
ਹਨਾ।
ਤੇ ਚਲੋ ਹੁਣ ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਦਲਜੀਤ ਨੇ ਸੱਚੀ ਮੁੱਚੀ ਨਰਸਿੰਗ ਕੀਤੀ ਹੈ। ਹਾਂ।
ਸਹੀ ਗੱਲ ਆ, ਸਹੀ।
ਆਪਾਂ ਵੀਡੀਓ ਬਣਾ ਕੇ ਤੁਰ ਪਏ ਆ ਨਾਨਕਿਓਂ, ਤੇ ਹੁਣ ਇਹ ਵੀ ਕਿੱਥੇ ਜਾ ਰਹੇ ਆ?
ਹੁਣ ਆਪਾਂ ਪੁੱਤ ਚੱਲੇ ਆ ਨਾਨਕਸਰ ਗੁਰਦੁਆਰੇ।
ਹਾਂ,
ਗੁਰਦੁਆਰਾ ਸਾਹਿਬ।
ਪਹਿਲਾਂ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਦਰਸ਼ਨ ਕਰਾਂਗੇ ਤੇ ਫੇਰ ਆਪਾਂ ਘਰ ਜਾਵਾਂਗੇ ਜੀ।
ਹਾਂਜੀ,
ਤੁਸੀਂ ਦੱਸੋ ਹੁਣ, ਤੁਸੀਂ ਦੱਸੋ ਹੁਣ।
ਬਿਲਕੁਲ ਬਿਲਕੁਲ। ਹਾਂਜੀ, ਨਹੀਂ ਜਾ ਕੇ ਮਹਾਰਾਜ ਦੇ ਕਰਨੇ ਦਰਸ਼ਨ,
ਹਾਂਜੀ,
ਤੇ ਨਾਲ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਵਿਖਾਉਂਦੇ ਆ, ਚੱਲ ਜਾਂਦੇ।
ਜਿਨ੍ਹਾਂ ਨੇ ਜਿਨ੍ਹਾਂ ਨੇ ਸਭ ਕੁਝ ਦੇਣਾ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੁਹਾਨੂੰ ਵੀ ਦਰਸ਼ਨ ਕਰਾਉਣੇ ਅੱਜ ਆਪਾਂ।
ਤੇ ਸਾਡਾ ਨਿੱਕਾ ਵੀ ਗੱਡੀ ਚਲਾ ਲੈਂਦਾ ਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ, ਇਹ ਬਹੁਤ ਵਧੀਆ ਗੱਡੀ ਚਲਾਉਂਦਾ ਜੇ ਵੀ, ਇਹ ਮੰਨਣਾ ਪਊਗਾ।
ਹਾਂਜੀ
ਇਹ ਵੀ ਡਰਾਈਵਰ ਸਾਹਿਬ ਸਾਡੇ ਜੀ ਵੇਖਿਓ, ਐ ਕਿਤਾ ਪਰਨਾ ਦਮਾਲਾ ਬੰਨ ਕੇ ਬੈਠਾ ਜੇ ਵਿੱਚ।
ਹਾਂਜੀ।
ਸਿੱਖਣੀ ਚਾਹੀਦੀ ਆ ਹਰ ਇੱਕ ਨੂੰ, ਹਰ ਇੱਕ ਨੂੰ ਸਿੱਖਣੀ ਚਾਹੀਦੀ।
ਇਹ ਆ ਵੀ ਚਲੋ। ਹਾਂਜੀ ਹਾਂ,
ਘਰ ਦੇ ਹਰ ਇੱਕ ਜੀਅ ਨੂੰ ਗੱਡੀ ਚਲਾਉਣੀ ਆਉਣੀ ਚਾਹੀਦੀ, ਕੋਈ ਵੀ ਚੀਜ਼ ਆ।
ਬਿਲਕੁਲ ਬਿਲਕੁਲ ਸਹੀ ਗੱਲ।
ਇਹ ਆ ਵੀ ਕਿਸੇ ਮੌਕੇ ਮਤਲਬ ਕੋਈ ਨਾ ਘਰ ਹੋਵੇ ਤੇ ਇਹ ਬੰਦਾ ਗੱਡੀ ਲੈ ਕੇ ਤੇ ਬੰਦਾ ਪਹੁੰਚਣ ਵਾਲਾ ਹੋਵੇ ਮਗਰ ਵੀ, ਹਾਂ ਠੀਕ ਆ, ਗੱਡੀ ਲੈ ਕੇ ਕੋਈ ਪਹੁੰਚਣ ਵਾਲਾ ਮਗਰ ਹੈਗਾ।
ਹਾਂ ਹਾਂ ਹਾਂ,
ਇਹ ਨਾ ਹੋਵੇ ਵੀ ਕੋਈ ਘਰ ਗੱਡੀ ਚਲਾਉਣ ਵਾਲਾ ਨਾ ਹੋਵੇ।
ਬਿਲਕੁਲ ਬਿਲਕੁਲ।
ਇਸ ਕਰਕੇ ਸਾਰੇ ਜੀਆਂ ਨੂੰ ਗੱਡੀ ਚਲਾਉਣੀ ਆਉਣੀ ਚਾਹੀਦੀ ਆ।
ਹੂੰ,
ਮੈਂ ਤੇ ਮੰਮੀ ਨੂੰ ਵੀ ਗੱਡੀ ਸਿਖਾ ਦੇਣੀ ਆ, ਕਿਸੇ ਮੌਕੇ ਕਿਸੇ ਮੌਕੇ ਮੰਮੀ ਚਲੀ ਗਈ ਤੇ ਗੱਡੀ ਤੁਹਾਨੂੰ ਮੈਂ ਸਿਖਾਲਦਾ ਵਾਂ।
ਚਾਹੀ ਚਾਹੀਦੀ ਚਾਹੀਦੀ।
ਨਹੀਂ ਨਹੀਂ, ਪਹਿਲਾਂ
ਉਹ ਮੇਰੀ ਗੱਲ ਸੁਣ, ਪਿੰਡ ਵਾਲੀ ਮੰਡੀ 'ਚ ਲੈ ਜਾ ਕਰੋ ਉੱਥੇ ਭੱਠੇ ਤੇ ਗੱਡੀ।
ਪਹਿਲਾਂ ਸਾਲ ਇੱਕ ਟ੍ਰੇਨਿੰਗ ਦੇਣੀ ਪੈਣੀ।
ਨਹੀਂ ਨਹੀਂ, ਇਹ ਹਫਤਾ ਕੁ ਹਫਤਾ ਕੁ ਲੱਗਾ ਤੇ ਮੰਮੀ ਨੇ ਗੱਡੀ ਸਿੱਖ ਜਾਣੀ ਆ।
ਨਹੀਂ, ਟ੍ਰੇਨਿੰਗ ਦੀ ਲੋੜ ਹੀ ਨਹੀਂ, ਝਾਕਾ ਹੀ ਹੁੰਦਾ ਵਾ।
ਐਡੀ ਨਹੀਂ ਗੱਲ ਕੋਈ, ਮੈਂ ਸਿੱਖ ਸਕਦੀ ਆ, ਸਿੱਖ ਸਕਦੀ, ਮੈਂ ਛੇਤੀ ਸਿੱਖ ਲੈਣੀ ਆ।
ਹੈਂ? ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਹਾਂ।
ਗੱਲ ਕਿ ਤੁਹਾਨੂੰ ਝਾਕਾ ਨਹੀਂ ਨਾ ਕਿਸੇ ਗੱਲ ਦਾ, ਇਸੇ ਕਰਕੇ ਆ।
ਸੀਟ ਸੂਟ ਗਾਂਹ ਕਰਨੀ ਪੈਣੀ ਫਿਰ ਹੋਰ।
ਕੋਈ ਨਹੀਂ, ਫਿਰ ਕੀ ਆ,
ਉਹ ਕੋਈ ਗੱਲ ਨਹੀਂ, ਉਹ ਤੇ ਗਾਂਹ ਕਰਨੀ ਪੈਣੀ ਆ।
ਇਹਦੀਆਂ ਕਿਹੜੀਆਂ ਸੀਟਾਂ ਨਿਗਾਹ ਪਛਾਣ ਹੁੰਦੀਆਂ, ਜਿੱਥੇ ਮਰਜ਼ੀ ਕਰ ਲਓ।
ਹਾਂ, ਜਿੱਦਣ ਮਰਜ਼ੀ ਕਰੀ ਜਾ।
ਚਲੋ ਗਾੜੀ ਮਹਾਰਾਜ ਦੇ ਕਰਾਉਣੇ ਤੁਹਾਨੂੰ ਦਰਸ਼ਨ ਜਾ ਕੇ।
ਤੇ ਬਾਕੀ ਹਾਂਜੀ, ਬਾਕੀ ਤੁਹਾਨੂੰ ਜਾ ਕੇ ਉੱਥੇ ਵਿਖਾਉਣੇ ਗੁਰਦੁਆਰਾ ਸਾਹਿਬ, ਨਾਲ ਤੁਹਾਨੂੰ ਦਰਸ਼ਨ ਕਰਾਉਣੇ ਆ।
ਹਾਂਜੀ ਹਾਂਜੀ ਹਾਂਜੀ, ਆ ਮਿਲਦੇ ਕੋਈ ਨਹੀਂ ਅੱਗੇ ਜਾ ਕੇ।
ਠੀਕ ਆ ਜੀ, ਮਿਲਦੇ ਆ ਅੱਗੇ।